ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਵਹਿੜਾਂ ਵਿਖਾਉਣੀਆਂ, 3 ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਗੱਭਣ ਸੂਣ ਨੂੰ ਤਿਆਰ ਆ ਜਿਹੜੀ ਪਰਲੇ ਪਾਸੇ ਖੜੀ ਆ।
ਆਇਓ ਤਾਂ ਵੇਖਣਾ ਹੁਣ ਪੈ ਰਹੀ ਵੇੜ।
ਇਹ ਚਾਰ ਪਸ਼ੂ ਸੇਲ ਹੈ। ਇਨਫੋਰਮੇਸ਼ਨ ਲੈ ਦਿੰਨਾ, ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
9914565058 ਜੀ, 9914565058 ਜੀ।
ਚਾਰ ਪਸ਼ੂ ਵਿਕਾਊ ਬਾਈ?
ਹਾਂ, ਚਾਰ ਆ ਬਾਈ ਜੀ, ਤਿੰਨ ਹੈਗੀਆਂ ਸੂਈਆਂ ਸਵਾਈਆਂ ਤੇ ਇੱਕ ਹੈਗੀ ਆਪਣੇ ਕੋਲੇ ਗੱਭਣ, ਉਹ ਵੀ ਜਾਂਦੀ ਤਿਆਰ ਹੀ, ਇੱਕ ਅੱਧਾ ਦਿਨ ਹੀ ਉਹ ਲਊਗੀ।
ਡੱਬੀ ਦਾ ਕਹਿਣਾ ਸੂਆ?
ਡੱਬੀ ਵੀਰੇ ਕਹਿਣ ਨੂੰ ਤਾਂ ਐਵੇਂ ਲੋਕ ਪਹਿਲਾਂ ਕਹਿੰਦੇ ਆ, ਦੂਜੇ ਸੂਏ ਸੂਣਾ ਵੱਛੀ ਨੇ, ਘਰੇਲੂ ਪਰਿਵਾਰ ਤੋਂ ਲਈ ਆ। ਪਹਿਲਣ ਵੱਛੀ ਨੇ ਇਹਨੇ ਦੁੱਧ ਪਾਇਆ 23 ਲੀਟਰ।
ਠੀਕ ਹੈ।
ਰਾਤ ਦੀ ਵੱਛੀ ਸੂਈ ਆ, ਜੇਰ ਜਰੂਰ ਪਰ ਉਹ ਬੱਠਲ 'ਚ ਪਈ ਆ, ਜੇਰ ਜੂਰ ਪੈ ਗਈ ਆ ਸੁਬਾਹ ਇਹਦੀ।
ਸਹੀ ਹੈ ਜੀ।
ਤੇ ਜਾਣੀ ਦੁੱਧ 'ਚ ਕੱਢਿਆ ਹਵਾਨੇ 'ਚੋਂ ਆਪਾਂ 3 3.5 ਕਿਲੋ ਬੌਲਾ ਜਾਂਦੀ ਚੋਇਆ ਇਹਦਾ।
ਠੀਕ ਹੈ,
ਵੱਛੀ ਦੀ ਚੁਆਈ ਚੂਈ ਇੱਕ ਨੰਬਰ ਆ, ਸੀਲ ਠੰਡੀ ਪੂਰੀ ਆ, ਮਸ਼ੀਨ ਨਾਲ ਚਲੋ ਹੱਥ ਨਾਲ ਚਲੋ, ਥਣ ਇੱਕ ਨੰਬਰ ਆ।
ਸਹੀ ਹੈ ਜੀ।
ਹਾਂ,
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਕਹਿੰਦਾ 23 ਲੀਟਰ ਦੁੱਧ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਵੀ ਆ। ਐਵੇਂ ਬਾਈ ਕਹਿੰਦਾ ਪਹਿਲਾ ਸੂਆ ਕਹਿ ਦਈਏ, ਕੀ ਲੋੜ ਆ।
ਜਿਵੇਂ ਵੀਰੇ ਆਪਾਂ ਨੂੰ ਅਗਲੇ ਨੇ ਸੂਆ ਦੱਸਣਾ, ਉਵੇਂ ਆਪਾਂ ਸੂਆ ਦੱਸਣਾ ਵੈੜ ਦਾ। ਜਿੰਨਾ ਅਗਲੇ ਨੇ ਦੁੱਧ ਕਹਿਣਾ ਕਿਹਾ, ਉਨਾ ਹੀ ਆਪਾਂ ਦੁੱਧ ਦੱਸਣਾ, ਆਪਦੇ ਕੋਲੋਂ ਆਪਾਂ ਜੋੜ ਕੇ ਦੁੱਧ ਨਹੀਂ ਦੱਸਣਾ। ਬਾਕੀ ਜਿਹੜੇ ਭੈਣ ਭਰਾ ਨੇ ਕੋਈ ਵੀ ਪਸ਼ੂ ਲੈਣਾ, ਉਹਨੇ ਆਪਦੀ ਸਮਝ ਨਾਲ ਲੈਣਾ ਵੀ ਕਿੰਨਾ ਮੈਂ ਚੋ ਸਕਦਾ।
ਸਹੀ ਹੈ।
ਪਸ਼ੂ ਆਪਣਾ ਖਰੀਦਦੇ ਹੁੰਦੇ ਘਰ ਦਾ ਆਪਣਾ ਵੀਰੇ ਪਸ਼ੂ ਕੋਈ ਨਹੀਂ, ਇਹ ਆਇਆ ਤੇ ਗਿਆ ਵਾਲਾ ਕੰਮ ਹੁੰਦਾ ਆਪਣੇ ਕੋਲ ਤਾਂ ਪਸ਼ੂ।
ਸਹੀ ਹੈ ਜੀ। ਦੋਸਤੋ, ਬਾਈ ਕਹਿੰਦਾ ਜਿਹੜਾ ਸੂਆ ਅਗਲੇ ਨੇ ਆਪਾਂ ਨੂੰ ਕਿਹਾ ਉਹ ਆਪਾਂ ਸੂਆ ਦੱਸ ਦੇਣਾ, ਜਿੰਨਾ ਦੁੱਧ ਦੱਸਿਆ ਓਨਾ ਆਪਾਂ ਦੁੱਧ ਦੱਸ ਦੇਣਾ। ਜਿਹਦੇ ਪਸੰਦ ਆਊਗੀ, ਜਿਹਨੇ ਪੈਸੇ ਲਾਉਣੇ, ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਕਿੰਨਾ ਦੁੱਧ ਦੇ ਦੂਗੀ। 23 ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਵੱਡੀ ਵਹਿੜੀ HF ਨਸਲ ਦੀ।
ਵੱਛੀ ਵੀਰੇ ਪੂਰੀ ਬਰੀਡ ਵਾਲੀ ਆ, ਪੂਰੀ ਬਰੀਡ ਵਾਲੀ ਆ, ਕੈਮਰੇ ਤੋਂ ਕਰਦੀ ਮਾੜਾ ਜਿਹਾ।
ਸਹੀ ਹੈ ਜੀ।
ਘਰੇਲੂ ਪਰਿਵਾਰ ਤੋਂ ਲਈ ਪੂਰੀ,
ਘਰੇਲੂ ਪਰਿਵਾਰ ਤੋਂ ਬਾਈ ਕਹਿੰਦਾ ਵੱਛੀ ਲਈ ਆਪਾਂ।
ਪੂਰੀ ਨਸਲ ਵਾਲੀ, ਜਾਤ ਪ੍ਰਿੰਟ ਵਾਲੀ ਵੱਛੀ ਆ। ਜਿਹੜੇ ਬੰਦੇ ਆਪਣੇ ਕਹਿੰਦੇ ਨੇ ਭੈਣ ਭਰਾ ਵੀ ਨਵਾਂ ਕੰਮ ਸਟਾਰਟ ਕਰਨਾ, ਸਾਨੂੰ ਨਸਲ ਵਾਲੀ ਵੱਛੀਆਂ ਚਾਹੀਦੀਆਂ, ਦੁੱਧ ਵਾਲੀਆਂ ਵੱਛੀਆਂ।
ਹਾਂ,
ਵੱਛੀ ਨੂੰ ਦੁੱਧ ਬਰੀਡ ਦੇ ਹਿਸਾਬ ਨਾਲ 26 27 ਲੀਟਰ ਦੁੱਧ ਦੇਣਾ ਚਾਹੀਦਾ ਵੱਛੀ ਨੂੰ।
ਸਹੀ ਹੈ ਜੀ।
ਹਾਂ,
ਬਾਈ ਕਹਿੰਦਾ ਬਰੀਡ ਦੇ ਹਿਸਾਬ ਨਾਲ 26-27 ਲੀਟਰ ਦੁੱਧ ਦੇਣਾ ਚਾਹੀਦਾ ਇਹਨੂੰ। ਪੂਰੀ ਵੱਡੀ ਵਹਿੜ ਆ, ਕੋਈ ਨਿੱਕੀ ਜਿਹੀ ਨਹੀਂ। ਹਵਾਨਾ ਸੋਹਣਾ, ਸੁਬਾਹ 2.5-3 ਕਿਲੋ ਬਾਈ ਕਹਿੰਦਾ ਬੌਲੀ ਕੱਢੀ ਆ ਹਵਾਨੇ ਚੋਂ, ਪ੍ਰੋਪਰ ਹਵਾਨਾ ਖਾਲੀ ਨਹੀਂ ਕੀਤਾ, ਥਣ ਹਵਾਨੇ ਦੀ ਜੱਜਮੈਂਟ।
ਵੱਛੀ ਬੈਠਾ ਨਹੀਂ ਜਾਂਦਾ, ਪੱਕੇ ਹਵਾਨੇ ਦੀ, ਫਿਟਿੰਗ ਵਾਲਾ ਲੇਵਾ ਵੇਖ ਲਾ, ਪੂਰਾ ਪੱਕੇ ਹਵਾਨੇ ਦੀ, ਢਿੱਲ ਵਾਲਾ ਲੌਂਕਮਾ ਕੋਈ ਲੇਵਾ ਨਹੀਂ ਇਹਦਾ।
ਫਿਟਿੰਗ ਵਾਲਾ ਹਵਾਨਾ।
ਮਿਲਕ ਵੇਨ ਵੇਖ ਲਾ ਪੂਰੀ ਪਈ ਆ।
ਸਹੀ ਹੈ ਜੀ।
ਤੇ ਆ ਮਗਰ ਵੱਛਾ ਵੇਖ ਲਾ, ਅਜੇ ਕੁੰਡੀ ਵੀ ਰੱਸਾ ਪਾਇਆ ਵਾ, ਤਾਜੀ ਸੂਈ ਆ, ਉਹ ਜੀ ਗੱਲ ਨਹੀਂ ਅਗਲੇ।
ਸਹੀ ਹੈ ਜੀ।
ਹਾਂ, ਉਹ ਜੇਰ ਪਈ ਆ ਵੀਰੇ,
ਦੋਸਤੋ, ਤਾਜੀ ਸੂਈ ਸਵਾਈ ਆ, ਜੇਰਾ ਬੱਠਲ ਚ ਪਈ ਆ, ਥਣ ਸੋਹਣੇ ਆ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ, ਚਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਫੁੱਲ ਵੱਡੀ ਵੈੜ HF ਨਸਲ ਦੀ, 26 25 26 ਲੀਟਰ ਬਾਈ ਕਹਿੰਦਾ ਖੁੱਲਾ ਦੁੱਧ ਪਿਆ ਜੂ।
ਪੂਰੇ ਪ੍ਰਿੰਟ ਵਾਲੀ ਆ ਵੀਰੇ, ਕਿਸੇ ਪਾਸਿਓਂ ਕਿਸੇ ਵੀ ਖੁੰਝੀ ਹੋਵੇ, ਬਰੀਡ ਵੱਲੋਂ ਖੁੰਝੀ ਹੋਵੇ, ਫਿੱਟੇ ਮੂੰਹ ਕਹਦੇ ਅਗਲਾ ਵੱਛੀ ਕਿੰਨੀ ਚੰਗੀ ਆ, ਥਣ ਵੀ ਨੋਕ ਵਾਲਾ ਲੱਗਾ ਵਾ।
ਸਹੀ ਹੈ ਬਾਈ, ਜਾਇਜ਼ ਜਿਹਾ ਮੁੱਲ ਅਵਤਾਰ।
ਜਾਇਜ਼ ਵੀਰੇ, ਜੇ ਤਾਂ ਕਹਦੇ ਹੋਰ ਹੁੰਦੀ ਘਰੇ, ਤੈਨੂੰ ਪਤਾ ਲੋਕ ਮੰਗੀ ਜਾਂਦੇ ਆ, ਅਗਲੇ ਨੇ 1.25 ਲੱਖ ਮੰਗ ਕੇ ਬਹਿ ਜਾਣੀ ਇਹ ਜੀ ਵੱਛੀ ਦਾ, ਕਿਉਂਕਿ ਵੀ ਇਹੋ ਜਿਹੀ ਵੱਛੀ ਵੀਰੇ 1.25 ਲੱਖ 'ਚ ਤਿਆਰ ਹੁੰਦੀ, ਕਿਉਂਕਿ ਸਾਂਭ ਸਮਈਆ ਬਹੁਤ ਹੈ।
ਹੂੰ ਹੂੰ ਹੂੰ
ਜਿਹੜਾ ਟ੍ਰਾਂਜੈਕਸ਼ਨ ਫੀਡ ਪਾ ਕੇ ਪਾਲਦਾ ਉਹਨੂੰ ਵਾਕਈ ਵੀਰੇ 1.25 ਚ ਵੱਛੀ ਪੈਂਦੀ ਆ, ਤੇ ਅਗਲੇ ਨੇ ਮੰਗਣਾ ਵੀ ਮੁੱਲ ਹੈਗਾ ਜਦੋਂ ਉਹਦੀ ਮੇਰਾ ਮਤਲਬ ਇਹਦਾ ਖਰਚਾ ਹੋਇਆ ਵਾ।
ਹੂੰ ਸਹੀ ਹੈ,
ਆਪਾਂ ਮੁੱਲ ਕਰਾਂਗੇ ਜਾਇਜ਼, ਆਪਾਂ ਮੁੱਲ ਨਹੀਂ ਕਰਨਾ, ਆਪਾਂ ਤਾਂ ਆਫਰ ਹੀ ਲਾਉਣੀ ਹੈ ਕਿ ਸਾਰੇ ਪਸ਼ੂ ਦੀ ਆਫਰ ਹੀ ਲੱਗੂਗੀ ਐਤਕੀ।
ਸਹੀ ਹੈ। ਹਾਂ, ਠੀਕ ਹੈ, ਸਾਰਿਆਂ ਦੀ
ਆਪਾਂ ਦੇ ਦਿਆਂਗੇ ਵੱਛੀ 77,000 ਦੀ।
77 ਦੀ।
ਯਾਰ 10 ਪਿੰਡ ਗੇੜਾ ਦੇ ਆਵੇ, ਸਾਰੀਆਂ ਵੀਡੀਓ ਵੇਖ ਕੇ ਗੇੜਾ ਦੇ ਲੇ, ਜੇ ਆਪਣੇ ਨਾਲ ਦੀ ਵੱਛੀ ਕੋਈ ਆ ਭਾ ਦੇ ਦੇ, ਫਿੱਟੇ ਮੂੰਹ ਕਹਿੰਦੀ ਪੱਕੀ ਗਾਂ ਮਿਲ ਜੂਗੀ, ਵੱਛੀ ਟੈਪ ਨਹੀਂ ਮਿਲਦਾ।
ਸਹੀ ਆ, ਪੂਰੀ ਫੁੱਲ ਸੀਲ ਸਾਊ, ਫਾੜੀ ਵਾਲਾ ਲੇਵਾ, ਥਣ ਹੱਥ ਦੀ ਚੁਆਈ ਵਾਲੇ ਆ, ਗੈਪ 'ਚ ਲੱਗੇ ਹੋਏ ਆ।
ਪੂਰੀ ਚੰਗੀ ਵੱਛੀ ਪ੍ਰਿੰਟ ਵਾਲੀ। ਹਾਂ ਪੂਰਾ। ਹਾਂ
77,000 ਦੀ ਬਾਈ ਕਹਿੰਦਾ ਦੇ ਦੇਣੀ ਆ। 10 ਪਿੰਡ ਬਾਈ ਕਹਿੰਦਾ ਪਹਿਲਾਂ ਤੁਰ ਫਿਰ ਕੇ ਅਗਲਾ ਗੇੜਾ ਦੇ ਆਵੇ, ਨਾਲੇ ਬਾਈ ਕਹਿੰਦਾ ਤੁਹਾਨੂੰ ਰੇਟ ਦਾ ਮੁੱਲ ਦਾ ਪਤਾ ਲੱਗ ਜੂਗਾ। ਆਪਣੇ ਵਰਗੀ ਵਹਿੜ ਬਾਈ ਕਹਿੰਦਾ ਕੋਈ 77,000 ਚ ਦੇ ਦੇ, ਫਿੱਟੇ ਮੂੰਹ ਕਹਿ ਦੋ ਬਾਈ ਕਹਿੰਦਾ ਇੰਨੇ ਜਾਇਜ਼ ਮੁੱਲ ਚ ਕੋਈ ਦੇ ਦੇ।
ਸੋਨਾ ਵੀਰੇ, ਸੋਨਾ ਪੂਰਾ ਖਰਾ।
ਹਾਂ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊਗੀ।
ਬਰੀਕੀਆਂ ਵੇਖ ਲਾ ਵੱਛੀ ਦੀਆਂ ਕਿੰਨੀਆਂ ਚੰਗੀਆਂ ਬਰੀਕੀਆਂ ਲੱਗੀਆਂ ਵੱਛੀ ਨੂੰ, ਬਰੀਡ ਵੇਖ, ਬੂਥੀ ਵੇਖ ਵੱਛੀ ਦੀ ਕਿੰਨੀ ਸੁਨੱਖੀ ਵੱਛੀ ਆ।
ਫੁੱਲ ਜਾਤ ਵਾਲੀ ਬੱਚੀ ਆ।
ਹਾਂ ਐਵੇਂ ਖੋਲਿਆਂ ਦੇ ਲੋਕ ਵੀਰੇ ਮੁੱਲ ਕਰੀ ਜਾਂਦੇ ਆ, ਤੈਨੂੰ ਪਤਾ ਆਪਣੇ ਵਾਲਾ ਭਾਅ ਨਹੀਂ ਦੇਣਾ ਕਿਸੇ ਨੇ। ਤੈਨੂੰ ਪਤਾ ਆਪਾਂ ਜਾਇਜ਼ ਕਮਾਈ ਨਾਲ, ਤੈਨੂੰ ਪਤਾ ਰੂਟੀਨ 'ਚ ਆਪਣੀਆਂ ਵੀਡੀਓ ਆਉਂਦੀਆਂ, ਪਰ ਜਾਇਜ਼ ਕਮਾਈ ਨਾਲ ਪਸ਼ੂ ਦਿੰਦੇ ਆ।
ਸਹੀ ਆ ਬਾਈ। 2 ਨੰਬਰ ਤੇ ਆ ਜਾ ਬਾਈ।
ਇਹ ਵੀਰੇ ਹੈਗਾ ਦੂਜਾ ਸੂਆ, ਪਲੂਣ ਦਾ ਇਹਦਾ ਦੁੱਧ ਪਾਇਆ ਜਿਹਨੇ ਮਾਲਕਾਂ ਨੇ ਦੱਸਿਆ 18 ਲੀਟਰ।
ਠੀਕ ਹੈ।
ਆਪਾਂ ਤਾਂ ਕਿਸੇ ਪਸ਼ੂ ਦਾ ਦੁੱਧ ਨਹੀਂ ਚੋਇਆ ਹੁੰਦਾ, ਜਿਵੇਂ ਆਪਾਂ ਨੂੰ ਅਗਲੇ ਨੇ ਦੱਸਣਾ ਆਪਾਂ ਉਵੇਂ ਕਹਿਣਾ ਹੁੰਦਾ।
ਹੂੰ
ਤੇ ਦੁੱਧ ਪਾਉਣਾ ਚਾਹੀਦਾ ਵੱਛੀ ਨੂੰ, ਲੇਵਾ ਬਹੁਤ ਆ ਵੱਛੀ ਦਾ।
ਹੂੰ
ਉਹ ਜੇਰ ਪਈ ਆ, ਸੁਬਾਹ ਹੀ ਸੂਈ ਆ ਤੇ ਆ ਜੇਰ ਪਾ ਕੇ ਹੁਣੇ ਹਟੀ ਆ ਜੀ।
ਦੋਸਤੋ, ਉਹ ਪਈ ਸਾਹਮਣੇ ਜੇਰ, ਬਾਕੀ ਤੁਹਾਨੂੰ ਨੇੜ ਤੋਂ ਵੀ ਕੈਮਰਾ ਮਾਰ ਦੇਣਾ।
ਹਾਂ ਸਾਹਮਣੇ ਜੇਰ ਨੇੜ ਤੋਂ ਵਿਖਾ ਦੇ। ਹਾਂ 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 ਮਗਰ ਵੱਛੀ ਆ ਇਹਦੇ ਵੀਰੇ, ਮਗਰ ਵੱਛੀ ਆ, ਵੇਖ ਲਾ ਹਜੇ ਬੱਚੇ ਤੋਂ ਉੱਠਿਆ ਨਹੀਂ ਜਾਂਦਾ, ਵਿਖਾ ਦੇ ਬੱਚਾ, ਬੱਚਾ ਵੀ।
ਆਹ ਤੁਸੀਂ ਵੇਖ ਲਓ, ਆਹ ਬੱਠਲ ਜੇਰ ਦਾ, ਮਗਰ ਵੱਛੀ। ਸਹੀ ਹੈ ਜੀ ਦੋਸਤੋ, ਬੱਚਾ ਮਗਰ ਫੀਮੇਲ ਕਾਫ ਵਛੜੀ, ਉਹ ਵੀ ਅੱਜ ਹੀ ਸੂਈ, ਉਹਦੇ ਵੀ ਪੈਰ ਨੂੰ ਰੱਸਾ, ਇਹਦੇ ਵੀ ਪੈਰ ਨੂੰ ਰੱਸਾ,
ਹਾਂ ਥਣ ਥੁਣ ਚਵਾਈ ਚੂਈ ਇੱਕ ਨੰਬਰ ਹੈ, ਥਣ ਥੁਣ ਵੀ ਪੂਰਾ ਚੰਗਾ। ਲੈ ਆਪਾਂ ਧਾਰਾਂ ਵੀ ਮਾਰ ਦਿੰਦੇ, ਲੈ ਲੈ ਮੈਂ ਨਾ ਉਹੀ ਗੱਲ ਆ, ਥੱਲੇ 'ਚ ਗਲੀਆਂ ਕਰਨ ਵਾਲਾ ਕੰਮ ਆ ਚਵਾਈ।
ਚਵਾਈ ਪੂਰੀ ਚੰਗੀ। ਅੱਛਾ,
ਹਾਂ ਵੇਖ ਲੈ ਕਿੰਨੀ ਚੰਗੀ ਲੱਗੀ ਆ, ਲੈ
ਚਵਾਈ ਪੂਰੀ ਚੰਗੀ ਆ,
ਪੂਰੀ ਇੱਕ ਨੰਬਰ ਚਵਾਈ ਆ ਵੀਰੇ।
ਚੰਗੀ ਬਾਲਟੀ ਲੈ ਕੇ ਚੋਣੀ ਪਊ ਇਹ ਤਾਂ।
ਮੈਂ ਨਾ ਯਾਰ ਤੈਨੂੰ ਪਤਾ ਆਪਾਂ ਥਣ ਚੰਗਾ ਲੈਨੇ ਗਾਂ ਦਾ, ਆਪੇ ਗਲੀਆਂ ਕਰਨੀਆਂ ਥੱਲਿਆਂ 'ਚ।
ਹਾਂ,
ਜੇ ਥਣ ਮਾੜਾ ਲਾਵਾਂਗੇ ਚੁਰਲਕ ਚੁਰਲਕ ਵਾਲਾ, ਤੈਨੂੰ ਪਤਾ ਫਿਰ ਬਾਲਟੀ ਨੇ ਕਾਹਦਾ, ਫਿਰ ਤਾਂ ਭਲਾ ਲੀਟਰ ਰੱਖ ਲਾ ਥੱਲੇ।
ਸਹੀ ਗੱਲ ਆ ਦੋਸਤੋ, 18 ਲੀਟਰ ਦੁੱਧ ਬਾਈ ਦੱਸਦਾ ਕਿ ਪਹਿਲਾਂ ਨੇ ਦਿੱਤਾ, ਦੂਜੇ ਸੂਏ ਸੂਈ ਹੈ, HF ਕ੍ਰਾਸ ਵੱਛੀ ਹੈ, ਮੱਝ ਵਰਗਾ ਦੁੱਧ ਦਊ ਜਮਾ ਚਿੱਟਾ।
ਲਾ ਕੇ ਜਮਾਂ ਜਰਸੀ ਕ੍ਰੋਸ ਵੱਛੀ ਆ, ਮੱਝ ਵਰਗਾ ਦੁੱਧ ਹੋਊਗਾ, ਜਰਸੀ ਦੀ ਕ੍ਰੋਸ ਆ ਵੱਛੀ।
ਕੱਦ ਕਾਠ ਵੱਡਾ ਹੀ ਹੈ, ਮਗਰੇ ਇਹਦੇ ਵੀ ਵੱਛੀ ਆ।
ਮਗਰ ਵੀ ਵੱਛੀ ਆ,
ਦੋਸਤੋ, ਪਸ਼ੂ ਤਾਜ਼ੇ ਸੂਏ ਆ, ਫਿਰ ਬੱਚਿਆਂ ਦਾ ਤਾਜ਼ੇ ਸੂਏ ਕਰਕੇ ਕਰਦੇ ਆ। ਇਹ ਤੁਹਾਨੂੰ ਵੀ ਪਤਾ ਤੋਕੜ ਨੇ ਥੋੜੀ ਬੱਚਿਆਂ ਦਾ ਮੋਹ ਕਰਨਾ, ਕਿਉਂਕਿ ਤਾਜ਼ੀਆਂ ਸੂਈਆਂ ਬੱਚਿਆਂ ਤੋਂ ਫਿਰ ਦੂਰ ਜਾਂਦੀਆਂ, ਤਾਂ ਖਿੱਚ ਕਰਦੀਆਂ।
ਪੂਰਾ ਤੰਬੂ ਲਾ ਕੇ ਸੂਈ ਆ, ਉਹੋ ਜੀ ਗੱਲ ਨਹੀਂ ਵੀਰੇ, ਸੀਲ ਠੰਡੀ। ਜਿਹੜੇ ਭੈਣ ਭਰਾ ਨੇ ਨਾ ਕਹਿੰਦੇ ਆ ਵੀ ਅਸੀਂ ਮੱਝਾਂ ਰੱਖੀਆਂ ਕਿ ਪਹਿਲੀ ਗਾਂ ਲੈਣੀ, ਉਹ ਵੀ ਬੇਫਿਕਰਾ ਹੋ ਕੇ ਲੈ ਜੇ, ਮੱਝਾਂ ਵਰਗੀ ਗਾਂ ਹੋਊਗੀ ਇਹ।
ਸੀਲ ਸਾਊ ਫੁੱਲ। ਠੀਕ ਹੈ,
ਤੇ ਦੁੱਧ ਨਾਲੇ ਦਸੀ ਪੰਦਰੀ ਵਧੀਆ ਆਊਗੀ, ਨਾਲੇ ਘਰੇ ਦੁੱਧ ਵਧੀਆ ਪਿਆਊਗੀ।
ਸਹੀ ਹੈ।
ਕਿੱਡਾ ਲੇਵਾ ਹੈ, ਵੱਛੀ ਦੀਆਂ ਬਰੀਕੀਆਂ, ਠੰਡੀ। ਲੈ ਲੈ ਨਿਆਣਾ ਪਾਉਣਾ ਪਾ ਲੈਣ ਯਾਰ, ਨਹੀਂ ਪਾਉਣਾ ਨਾ ਪਾ ਲੈਣ।
ਸੀਲ ਸਾਊ ਫੁੱਲ। ਇੰਨੀ ਚੰਗੀ ਬਾਈ ਕਹਿੰਦਾ ਨਿਆਣਾ ਪਾਉਣਾ ਤਾਂ ਪਾ ਲਓ, ਨਹੀਂ ਪਾਉਣਾ ਨਾ ਪਾਓ।
ਹਾਂ,
ਚਾਰੇ ਥਣ ਪੀੜੀ ਦੇ ਪਾਵੇ ਵਾਂਗੂ, ਚਾਰੇ ਗੁੱਠਾ ਨੁੱਕਰਾਂ ਤੇ ਲੱਗੇ ਹੋਏ ਆ। ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। ਥਣ ਹੀ ਕਰਮਾਂ ਵਾਲੀ ਦਾ ਬਾਹਲਾ ਚੰਗਾ, ਚਵਾਈ ਆਪੇ ਚੰਗੀ ਹੋਣੀ ਆ।
ਚਾਰੇ ਪਾਸਿਆਂ ਤੋਂ ਵਿਖਾ ਦੇ, ਪੀੜੀ ਦੇ ਪਾਵੇ ਵਰਗਾ ਵੀਰੇ ਥਣ।
ਹਵਾਨਾ ਵੀ ਫਸਿਆ ਪਿਆ ਪੱਟਾਂ 'ਚ। ਮੁੱਲ ਬਾਈ ਜਾਇਜ਼।
ਮੁੱਲ ਵੀਰੇ ਹੋਰ ਦੇ ਹੁੰਦੀ ਤਾਂ ਅਗਲੇ ਨੇ ਇਹਦਾ ਵੀ 65 ਮੰਗ ਕੇ ਬਹਿ ਜਾਣਾ ਸੀ। ਪਰ ਆਪਾਂ ਵੱਛੀ ਦੇ ਦਿਆਂਗੇ ਤੈਨੂੰ 53,000 ਰੁਪਏ ਦੀ ਵੱਛੀ ਆਪਾਂ ਦੇ ਦਿਆਂਗੇ ਭੈਣ ਭਰਾ ਨੂੰ, 53 ਦੀ ਦੇ ਦਿਆਂਗੇ।
53,000।
ਇੱਕ ਆਫਰ ਹੀ ਲਾਈ ਆ, ਭੈਣ ਭਰਾ ਜਿਹੜੇ ਸੂਈਆਂ ਭਾਲਦੇ ਆ ਜੀ, ਉਹਨਾਂ ਤੇ ਸੂਈਆਂ ਹੀ ਲੈ ਕੇ ਆਏ ਆਪਾਂ।
ਠੀਕ ਹੈ ਦੋਸਤੋ, ਬਾਈ ਕਹਿੰਦਾ ਜਿਹੜੇ ਭੈਣ ਭਰਾ ਸੂਈਆਂ ਭਾਲਦੇ ਉਹਨਾਂ ਵਾਸਤੇ ਸੂਈਆਂ ਵਹਿੜਾਂ ਤਿੰਨ ਹੈ, 53,000 ਦੀ ਦੇ ਦੇਣੀ ਹੈ।
ਹਾਂ, ਮੈਂ ਨਾ ਯਾਰ ਪੱਲੀ ਪਾ ਕੇ ਗੱਡੀ ਦੇ ਮਗਰ ਲਿਜਾਣੀ ਪਊਗੀ।
ਠੀਕ ਹੈ।
ਲੇਵਾ ਵੇਖ ਕੇ ਲੋਕਾਂ ਦੇ ਅੱਖਾਂ ਅੱਡੀਆਂ ਰਹਿ ਨੇ, ਕਿੱਥੋਂ ਲਿਆਏ ਆ। ਵੇਖ ਲੈ ਲੇਵਾ ਵੱਛੀ ਦਾ।
ਸਹੀ ਹੈ। ਦੋਸਤੋ, ਬਾਈ ਕਹਿੰਦਾ ਗੱਡੀ ਦੇ ਮਗਰ ਪੱਲੀ ਪਾ ਕੇ ਲੈ ਜਾਣੀ ਪਊਗੀ, ਅੱਖਾਂ ਟੱਡੀਆਂ ਜਾਣਗੀਆਂ, ਐਡਾ ਵੱਡਾ ਲੇਵਾ, ਨਜ਼ਰ ਲੱਗਣੀ ਹੈ, ਤਾਂ ਬਾਈ ਕਹਿੰਦਾ ਪੱਲੀ ਪਾ ਕੇ ਤੋਰਾਂਗੇ ਇਹਦੇ ਮਗਰ। 3 ਨੰਬਰ ਤੇ ਆ ਜਾ।
ਇਹ ਵੀਰੇ ਆਪਾਂ ਨੂੰ ਤੀਜਾ ਸੂਆ ਦੱਸਿਆ ਜਾਂਦੀ ਅਗਲੇ ਨੇ, ਪਰ ਭੈਣ ਭਰਾ ਭਲਾ ਅਗਲਾ ਚੌਥਾ ਮੰਨ ਕੇ ਆ ਜੇ।
ਠੀਕ ਹੈ।
ਮਗਰ ਵੱਛੀ ਆ ਪਿੰਕ ਨੋਜ਼ ਵਾਲੀ, ਬਹੁਤ ਚੰਗਾ ਜਾਨਵਰ ਆ ਮਗਰ ਇਹਦੇ। ਮੁੱਲ ਕਰਾਉਣ ਨੂੰ ਇਹਦਾ ਭਲਾ ਉਹੀ ਗੱਲ ਆ ਵੀ 40 42 ਕਰਾ ਲਾ, ਆਪਾਂ 35,000 ਦੀ ਇਹ ਦੇ ਦਿਆਂਗੇ।
ਸਹੀ ਹੈ।
9-10 ਕਿਲੋ ਥੱਲੇ ਬੌਲਾ ਹੈ, ਸੂਈ ਨੂੰ ਸਮਾਂ ਇਹਨੂੰ 6-7 ਦਿਨ ਹੀ ਹੋਇਆ ਜੀ।
ਸੂਈ ਨੂੰ ਸਮਾਂ 9-10 ਕਿਲੋ ਹੈਗਾ।
ਹਾਂ, ਜਾਣੀ 13-14 ਕਿਲੋ ਦੁੱਧ ਚਵਾ ਦੂਗੀ।
35 ਦੀ।
ਹਾਂ, 35 ਦੀ ਦੇਣੀ, ਆਫਰ ਹੀ ਲਾਈ ਆ ਯਾਰ।
ਠੀਕ ਹੈ,
ਜਿਹੜੇ ਭੈਣ ਭਰਾ ਕਹਿੰਦੇ ਨੇ ਆਪਾਂ ਪੈਸੇ ਥੋੜੇ ਲਾਉਣੇ, ਉਹਨਾਂ ਵਾਸਤੇ ਆ।
ਸਹੀ ਹੈ।
ਹਾਂ
ਦੋਸਤੋ, ਬੱਚਾ ਮਗਰ ਸਾਂਭਣ ਵਾਲਾ, ਫੁੱਲ ਚੰਗੀ ਵੱਛੀ ਹੈ।
ਯਾਰ, ਗਾਂ ਨੂੰ ਵਾਧੇ ਵਾਲੀ ਚੀਜ਼ ਆ ਵੱਛੀ ਵੀ ਮਗਰ, ਮਾਂ ਦੇ ਮਗਰ।
ਹਾਂ, 9-10 ਕਿਲੋ ਦੁੱਧ ਅੱਜ ਤਿਆਰ ਆ। ਬਾਈ ਕਹਿੰਦਾ 35,000 ਦੀ ਦੇ ਦੇਣੀ ਹੈ, ਜਿਹਦੇ ਪਸੰਦ ਆਊ 2 ਟਾਈਮ, 3 ਟਾਈਮ, 4 ਟਾਈਮ ਅਗਲਾ ਭੈਣ ਭਰਾ ਚੋ ਕੇ ਲੈ ਜੇ।
ਬਾਕੀ ਜਿਹੜੇ ਮਾਲ ਖਰੀਦਦਾ ਹੁੰਦਾ ਅਗਲਾ ਉਹਦੀ ਸਮਝ ਨਾ ਲਵੇ, ਮੁੜ ਕੇ ਕਿਸੇ ਤੋਂ ਲਾਂਭਾ ਨਹੀਂ ਲੈਣਾਗਾ।
ਸਹੀ ਹੈ,
ਹਾਂ, ਕੋਈ ਨਹੀਂ ਪਸ਼ੂ ਲਿਆਉਣੇ ਆ ਅਸੀਂ, ਸਾਡੇ ਕਿਹੜਾ ਘਰ ਦੇ ਬਣੇ ਹੋਏ ਆ ਇਹ।
ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਸਾਰੇ ਪਸ਼ੂ ਆਪਣੇ ਖਰੀਦੇ ਵੇ ਆ, ਕੋਈ ਆਪਣੇ ਘਰੇ ਨਹੀਂ ਬਣਾਏ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਊ, ਬਾਈ ਕਹਿੰਦਾ ਸਾਡੇ ਘਰੇ ਅਗਲਾ ਤਸੱਲੀ ਕਰ ਲੇ, ਬਾਅਦ ਚ ਆਪਾਂ ਕਿਸੇ ਤੋਂ ਲਾਂਭਾ ਨਹੀਂ ਲੈਣਾ।
ਤਸੱਲੀ ਕਰਕੇ ਲਿਜਾਵੇ, ਅਸੀਂ ਲੈਣਾ ਨਹੀਂ, ਕਿਉਂਕਿ ਸਾਡੇ ਪਸ਼ੂ ਕਿਹੜਾ ਘਰ ਦੇ ਆ ਬਾਈ। ਇੱਕ ਦਿਨ ਆਈ ਨੂੰ ਹੋ ਗਿਆ, 2 ਦਿਨ ਹੋ ਗਏ, ਸਾਡੇ ਸਾਰੇ ਮਾਲ ਆਈ ਆਉਂਦੇ ਆ।
ਠੀਕ ਹੈ।
ਤੇ ਆਈ ਹੁੰਦਾ ਵੀ ਮਾਲ ਆਪਾਂ ਕਿਹੜਾ ਵੀ ਆਪਣੇ ਘਰੇ ਬਣਾਏ ਆ ਇਹ ਨਾ।
ਲਾਸਟ ਤੇ ਆ ਜਾਈਏ।
ਲਾਸਟ ਦੇ ਵੀਰੇ ਇੱਕ ਅੱਧਾ ਦਿਨ ਹੀ ਲਊਗੀ ਇਹ ਵੀ।
ਤਿਆਰ ਹੀ ਮੰਨਗੇ।
ਹਾਂ, ਤਿਆਰ ਹੀ ਮੰਨ ਹੁਣ, ਇਹ ਨਹੀਂ ਪਤਾ ਵੀ ਮਟਿਆਣ ਭਾਨੀ ਦੇਵੇ, ਦੁੱਧ ਵਾਲੇ ਵਾਲੇ ਦਾ ਕੀ ਪਤਾ ਢੱਕਣ ਮਾਰੇ ਲਾ ਕੇ।
ਠੀਕ ਹੈ। ਹਾਂ,
ਠੀਕ ਆ ਨਾ, ਤਿਆਰ ਹੀ ਆ, ਹੋ ਸਕਦਾ ਇੱਕ ਅੱਧਾ ਦਿਨ ਕੱਢ ਵੀ ਜਾਵੇ। ਦੂਜਾ ਸੂਆ ਜਾਣੀ ਦੀ ਸੂਣਾ ਇਹਨੇ, ਦੂਜੇ ਸੂਏ ਸੂਣਾ ਜਾਣੀ।
ਦੂਜੇ ਸੂਏ ਸੂਣਾ, ਦੁੱਧ ਕਿੰਨਾ ਕੱਢ ਜੂ?
ਦੁੱਧ ਨੇ ਪਹਿਲਾਂ ਨੇ ਦੱਸਿਆ ਵੀ ਆਪਾਂ ਨੂੰ 19 ਲੀਟਰ ਕਹਿੰਦੇ ਚੋਇਆ ਹੈ। ਆਪਾਂ ਤਾਂ ਚੋਇਆ ਨਹੀਂ, ਜਿੰਨਾ ਆਪਾਂ ਨੂੰ ਅਗਲਾ ਦੱਸਦਾ ਵੀਰੇ।
ਬਾਈ ਕਹਿੰਦਾ ਆਪਾਂ ਨੂੰ 19 ਲੀਟਰ ਅਗਲੇ ਨੇ ਦੁੱਧ ਦੱਸਿਆ, ਆਪਾਂ ਨਹੀਂ ਚੋਇਆ।
ਵੱਡੀ ਵਹਿੜ ਆ ਵੀਰੇ,
ਵੱਡੀ ਵਹਿੜ ਹੈ, ਵਜਨ ਚੰਗਾ, ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲੈ ਲੇ।
ਕ੍ਰੋਸ ਪਾਣਾ, ਮੈਂ ਵਰਗਾ ਦੁੱਧ ਹੋਊਗਾ, ਕ੍ਰੋਸ ਪਾਣਾ, ਇੱਕ ਪਾਸੇ ਮੈਂ ਰੱਖ ਲੈ, ਇੱਕ ਪਾਸੇ ਇਹ ਰੱਖ ਲੈ।
ਬਾਈ ਕਹਿੰਦਾ ਇੱਕ ਪਾਸੇ ਅਗਲਾ ਮੈਂ ਬੰਨ ਲੇ, ਇੱਕ ਪਾਸੇ ਵਹਿੜ ਬੰਨ ਲੇ, ਦੁੱਧ ਇੱਕ ਬਰੋਬਰ ਹੋਊਗਾ। ਥਣ ਸੋਹਣੇ ਆ। 19 ਲੀਟਰ ਦੁੱਧ ਬਾਈ ਦੱਸਦਾ ਇਹਨੇ ਦਿੱਤਾ, ਇਹਨਾਂ ਤੋਂ ਆਪਾਂ ਲਈ ਹੈ। ਸੂਣ ਨੂੰ ਤਿਆਰ ਹੀ ਮੰਨੋ, ਹੋ ਸਕਦਾ ਰਾਤ ਨੂੰ ਸੂਪੇ।
ਬਸ ਤਿਆਰੀਆਂ ਵੀ ਵੀਰੇ ਪੁੜਾ ਪੋਲਾ ਕਰਦੀ ਆਉਂਦੀ ਆ, ਸੂੰਦੀ ਸੂੰਦੀ ਨੇ ਪਲਾਟ ਲਾ ਕੇ ਸੂਗੀ ਉਹਦੇ।
ਸਹੀ ਹੈ।
ਹਾਂ, ਇਹ ਵੀ 56 ਦੀ ਦੇ ਦਿਆਂਗੇ ਯਾਰ।
ਜਾਇਜ਼ ਮੁੱਲ ਬਾਈ ਇਹਦਾ ਵੀ। ਇਹ ਵੀ ਬਾਈ ਕਹਿੰਦਾ 56,000 ਦੀ ਦੇ ਦਿਆਂਗੇ, ਵੱਡੀ ਵਹਿੜ ਕ੍ਰੋਸ ਅੰਗ।
ਹਾਂ।
ਅੱਜ ਦੀ ਵੀਡੀਓ ਦੇ ਵਿੱਚ ਬੇਅੰਤ ਦੀਆਂ 4 ਵਹਿੜਾਂ ਬਾਈ ਦੀਆਂ, 3 ਤਾਜ਼ੀਆਂ ਸੂਈਆਂ ਸਵਾਈਆਂ। ਜੇ ਕੋਈ ਡੱਬੀ ਵਹਿੜ ਲੈਣ ਦਾ ਚਾਹਵਾਨ ਆ, ਚੰਗੇ ਦੁੱਧ ਵਾਲੀ, ਇੱਕ ਨੰਬਰ ਫੁੱਲ ਵੱਡੀ ਵਹਿੜ ਹੈ, 25-26 ਲੀਟਰ ਬਾਈ ਦੱਸਦਾ ਦੁੱਧ ਪਿਆ ਜੂ, 23 ਲੀਟਰ ਪਹਿਲਾਂ ਨੇ ਦਿੱਤਾ, ਮਗਰ ਬੱਚਾ। 2 ਨੰਬਰ ਇਹ ਵੀ 18-20 ਕਿਲੋ ਦੁੱਧ ਪਿਆ ਜੂ। 3 ਨੰਬਰ ਵੀ 9-10 ਕਿਲੋ ਦੁੱਧ ਤਿਆਰ ਆ, ਮਗਰ ਵੱਛੀ ਆ। 4 ਨੰਬਰ ਗੱਭਣ, 19 ਲੀਟਰ ਦੁੱਧ ਦਿੱਤਾ। ਇਹ ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।